ਚਾਹ ਤਾਂ ਮੰਮੀ ਫੇਰ ਬਣਾਵਾਂਗੇ, ਪਹਿਲਾਂ ਕੱਪੜੇ ਦੇਖ ਲਓ।
ਤੁਸੀਂ ਤਾਂ ਚੁੱਪ ਹੀ ਰਹੋ, ਮੈਂ ਆਪ ਨਹੀਂ ਸੀ ਸੂਟ ਖਰੀਦ ਸਕਦੀ, ਹੁਣ ਮੈਂ ਇਹਨਾਂ ਦੇ ਖਰੀਦੇ ਹੋਏ ਸੂਟ ਪਾਇਆ ਕਰੂੰਗੀ।
ਵੀਰਪਾਲ ਉਹਦੀ ਵੀ ਕੱਢ ਲਈ ਕਿ ਇਹਦੀ ਕੱਲੀ ਦੀ ਕੱਢੀ ਹਲੇ?
ਨਾ, ਮੱਝ ਦੀ ਤਾਂ ਚੋਲੀ ਜੀ ਮੈਂ ਪਹਿਲਾਂ।
ਫਿਰ ਦੋਧੀ ਵੀ ਆਉਣ ਵਾਲੀ ਹੋਊਗਾ।
ਹੋਰ ਫਿਰ ਬਾਹਲਾ ਲੇਟ ਹੋ ਜਾਂਦੇ ਆਂਗੇ, ਜਮੀ ਨਾਲੇ ਸੋਤਾ ਹੋ ਜਾਂਦਾ ਫਿਰ ਧਾਰ ਚੋਂਦੀ ਨੂੰ।
ਹੋਰ ਆਪਣੀ ਮਤਲਬ ਚੰਗੀ ਸੇਵਾ ਨਾਲ ਪਸ਼ੂ ਦੁੱਧ ਵੀ ਵਧੀਆ ਵੱਧ ਗਿਆ ਹਨਾ।
ਹਾਂ, ਵਧੀਆ ਦੇਈ ਜਾਂਦੇ ਦੁੱਧ ਤਾਂ।
ਹੁਣ ਫਿਰ ਸੇਵਾ ਹੀ ਕਰਾਂਗੇ, ਦੁੱਧ ਵੀ ਚੰਗਾ ਪੈ ਜਾਂਦਾ ਹੁਣ ਤਾਂ, ਫੈਂਟ ਫੂੰਟ ਵੀ ਚੰਗੀ ਹੈਗੀ।
ਹਾਂ, ਹੋਰ ਹੁਣ ਨਾ ਵਧੀਆ ਕਬੀਲਦਾਰੀ ਚੱਲੀ ਜਾਂਦੀ ਹੈ, ਦੋ ਪੈਸੇ ਆ ਜਾਂਦੇ ਨੇਗੇ।
ਹੋਰ ਹੋਰ
ਅਸੀਂ ਤਾਂ ਦੁੱਧ ਦੇ ਸਿਰ ਤੋਂ ਵਧੀਆ ਕਬੀਲਦਾਰੀ ਚੱਲਦੀ ਹੈ ਘਰ ਦੀ ਜੇ ਚਲਾਈਏ।
ਹਾਂ ਠੀਕ ਹੈ।
ਹੋਰ ਸਾਰਾ ਨਾਲੇ ਇਹਨਾਂ ਦਾ ਖਰਚਾ ਨਿਕਲਦਾ ਹੈਗਾ ਖਾਲ ਦਾ।
ਚੱਲ ਮੈਂ ਆਹ ਧਰ ਦਿਆਂ ਫਿਰ, ਤੂੰ ਆ ਦੂਜਾ ਦੁੱਧ ਅੰਦਰ ਧਰਤਾ ਸੀ, ਇਹਨੂੰ ਵੀ ਅੰਦਰ ਧਰ ਦੇ।
ਚੱਲ ਤਾਂ ਹਾਂ ਹਾਂ, ਉਹ ਤਾਂ ਮੈਂ ਸਮ ਠੀਕ ਹੈ। ਪਾਤੇ ਜੀ ਕੱਖ?
ਹਾਂ ਬਸ ਆਹੀ ਟੋਕਰਾ ਸੀਗਾ ਪਾਤੇ,
ਮੈਂ ਤਾਂ ਹੀ ਕਹਿਣ ਆਈ ਸੀ ਤੁਹਾਨੂੰ, ਮੈਂ ਕਿਹਾ ਵੀ ਇਹਨਾਂ ਨੂੰ ਕੱਖ ਕੁੱਖ ਵਧੀਆ ਪਾ ਦਿਓ।
ਹੁਣ ਤਾਂ ਚਾਅ ਨਾਲ ਹੀ ਪਾ ਦੇਣੇ, ਅੱਜ ਫੈਂਟ ਵੀ ਚੰਗੀ ਹੈਗੀ, ਚਾਲੀ ਪੰਜਾਹ ਹਜ਼ਾਰ ਦਾ ਦੁੱਧ ਪੈ ਜੂ ਮਹੀਨੇ 'ਚ,
ਹਾਂ ਜੀ, ਫੈਂਟ ਵਧੀਆ ਆਈ ਜਾਂਦੀ ਹੈਗੀ।
ਤੇ ਚਾਲੀ ਪੰਜਾਹ ਹਜ਼ਾਰ ਰੁਪਏ Gogi ਵਾਲੇ ਪਾਸੇ ਆ ਜੂਗਾ। ਐ ਕਿ ਮਹੀਨੇ ਦੇ ਪੂਰੇ ਵਧੀਆ ਰੁਪਈਏ ਆਇਆ ਕਰਨਗੇ, ਪੂਰਾ ਵਧੀਆ ਕੰਮ ਚੱਲੂਗਾ।
ਹਾਂ ਜੀ ਹਾਂ ਜੀ ਹਾਂ ਹਾਂ, ਵਧੀਆ ਕਬੀਲਦਾਰੀ ਚੱਲੂ ਆਪਣੀ।
ਆਇਆ ਤਾਂ ਨਹੀਂ ਦੁੱਧ ਹੀ ਲੈ ਕੇ ਤਾਂ ਨਹੀਂ ਗਿਆ ਦੁੱਧ?
ਨਾ ਜੀ, ਇਹ ਲੈ ਕੇ ਨਹੀਂ ਗਿਆ।
ਚੱਲ ਫਿਰ ਤੂੰ, ਮੈਂ ਆ ਪਾ ਕੇ ਆਉਣਾਗਾ, ਤੂੰ ਦੇਖ ਦੁੱਧ ਨੂੰ, ਦੁੱਧ ਹੀ ਆਉਂਦਾ ਹੋਊਗਾ।
ਠੀਕ ਹੈ ਜੀ, ਮੈਂ ਪਾਉਣੀ ਹੈਗੀ ਦੁੱਧ ਜਾ ਕੇ।
ਵੀਰਪਾਲ ਕੀ ਕਰੀ ਜਾਂਦੀ ਸੀ?
ਭਾਂਡੇ ਸਾਫ਼ ਕਰਦੀ ਸੀ ਜੀ।
ਤੂੰ ਐਂ ਕਰ ਯਾਰ, ਭਾਂਡਿਆਂ ਦਾ ਕੰਮ ਨਾ ਛੇਤੀ ਨਿਬੇੜਦਾ,
ਬਸ ਇਹ ਤਾਂ ਥੋੜੇ ਜਿਹੇ ਨੇਗੇ, ਹੁਣ ਮਾਂਜ ਦੂੰ ਮੈਂ ਤਾਂ।
ਫਿਰ ਆਪਾਂ ਸ਼ਹਿਰ ਚੱਲਦੇ ਆਂ, ਕੱਪੜੇ ਲੀੜੇ ਬਣਾ ਲਿਆਵਾਂਗੇ।
ਅੱਛਾ ਜੀ, ਬਸ ਮੈਨੂੰ ਤਾਂ ਦਸ ਪੰਦਰਾਂ ਕੁ ਮਿੰਟ ਲੱਗਣਗੇ, ਮੇਰਾ ਤਾਂ ਕੰਮ ਨਿਬੜੀ ਪਿਆ ਗਾ।
ਹੋਰ ਹਾਂ, ਫਿਰ ਛੇਤੀ ਨਿਬੇੜਨੀ, ਚੱਲਦੇ ਆਂ ਆਪਾਂ ਬਸ।
ਬਸ ਨਿਬੜੀ ਪਿਆ ਗਾ ਮੇਰਾ ਤਾਂ ਬਸ ਮੈਂ ਹੁਣ।
ਬਸ ਮੈਂ ਵੀ ਤਿਆਰ ਹੀ ਹੈਗਾ, ਜਦੋਂ ਕਾ ਨਿਬੜ ਗਿਆ ਨਾ ਉਹਦੀ ਆ ਜੀ, ਆਪਾਂ ਉਹਦੀ ਬਾਗ ਚੱਲਾਂਗੇ।
ਠੀਕ ਹੈ ਜੀ।
ਮੰਮੀ ਅਸੀਂ ਨਾ ਸ਼ਹਿਰ ਜਾ ਕੇ ਆਉਣੇ ਹੈਗੇ।
ਕੋਈ ਕੰਮ ਸੀ ਪੁੱਤ?
ਮੰਮੀ ਦੋਧੀ ਨੇ ਪੰਦਰਾਂ ਦਿਨਾਂ ਦੇ ਪੈਸੇ ਦੇ ਕੇ ਗਿਆ ਸੀ।
ਫੇਰ ਪੁੱਤ?
ਮੰਮੀ ਅਵਤਾਰ ਕਹਿੰਦੇ ਨੇ ਆਪਾਂ ਸਾਰੇ ਪਰਿਵਾਰ ਦੇ ਕੱਪੜੇ ਲੈ ਆਉਣੇ ਆਂਗੇ।
ਚੱਲ ਠੀਕ ਹੈ ਪੁੱਤ, ਕੱਪੜੇ ਤਾਂ ਲਿਆਇਓ, ਆਵਣ ਦਾ ਤੇ ਤੂੰ ਆਪਦਾ ਨਾ ਇੱਕੋ ਜਿਹਾ ਸੂਟ ਲੈ ਕੇ ਆਇਓ।
ਤੁਸੀਂ ਫਿਕਰ ਨਾ ਕਰੋ ਮੰਮੀ, aman ਨੂੰ ਤਾਂ ਨਾ ਮੈਂ ਆਪਦੇ ਨੂੰ ਵਧੀਆ ਸੂਟ ਲਿਆ ਕੇ ਦੇਵਾਂਗੀ।
ਇਹ ਤਾਂ ਪਤਾ ਮੈਨੂੰ ਪੁੱਤ, ਤੇਰੇ ਢਿੱਡ ਵਿੱਚ ਕੋਈ ਮੈਲ ਨਹੀਂ ਗਈ।
ਨਾ ਨਾ ਮੰਮੀ ਤੂੰ ਫਿਕਰ ਨਾ ਕਰ, ਮੈਂ ਵੀ ਨਾਲ ਹੀ ਐ, ਤੈਨੂੰ ਵੀ ਵਧੀਆ ਸੂਟ ਲੈ ਕੇ ਆਵਾਂਗੇ, aman ਨੂੰ ਤਾਂ ਲੈ ਕੇ ਹੀ ਆਉਣਾ ਹੈਗਾ।
ਚਲੋ ਜੀ ਚੱਲੀਏ, ਕੱਢੋ ਮੋਟਰਸਾਈਕਲ, ਲੇਟ ਵਾਲਾ ਹੋਈ ਜਾਂਦੇ ਆਂਗੇ, ਉੱਥੇ ਭੀੜ ਵਾਲੀ ਹੋ ਜਾਂਦੀ ਹੈ।
ਹੋਰ ਉਹਨਾਂ ਦੇ ਤਾਂ ਜਦੋਂ ਆਪਾਂ ਕੱਪੜਾ ਲੈਣਾ ਉਹਨਾਂ ਦਾ ਟਾਈਮ ਵੀ ਬਾਹਲਾ ਲੱਗਦਾ, ਬਾਹਲਾ ਕਰਾਸ ਹੁੰਦਾ ਉਹਨਾਂ ਦੇ ਤਾਂ।
ਹੋਰ ਹੁਣ ਹੋਰ ਹੁਣ ਹੈ
ਚੱਲ ਆਪਾਂ ਚੱਲਦੇ ਆਂ, ਮੰਮੀ ਨੂੰ ਪੁੱਛ ਲੈ ਫਿਰ ਕੋਈ ਕੱਪੜੇ ਲੀੜੇ ਦਾ ਹੋਰ ਕੋਈ।
ਮੰਮੀ ਤੈਨੂੰ ਕਹੇ ਜੇ ਹਿਸਾਬ ਦਾ ਕੱਪੜਾ ਲਿਆ ਕੇ ਦੇਵਾਂ, ਕਿਵੇਂ ਜੇ ਹੋਵੇ?
ਨਾ ਕੋਈ ਨਾ ਪੁੱਤ, ਤੇਰੀ ਪਸੰਦ ਮੇਰੀ ਪਸੰਦ ਹੈਗੀ, ਕਹੇ ਜਿਹਾ ਲਿਆ ਦੇਂਗੀ ਮੈਂ ਤਾਂ ਉਹੋ ਜਿਹੀ ਪਾ ਲੂੰਗੀ।
ਠੀਕ ਆ ਮੰਮੀ,
ਠੀਕ ਹੈ।
ਚੱਲ ਆ ਵੀਰਪਾਲ, ਪਹਿਲਾਂ ਕਿਹੜਾ ਮੰਮੀ ਲੈ ਕੇ ਆਉਂਦੀ, ਆਪੇ ਹੀ ਲੈ ਕੇ ਆਉਣੇ ਆ।
ਚੱਲ ਲਿਆਓ ਤੁਸੀਂ ਮੋਟਰਸਾਈਕਲ।
ਆ ਗਿਆ ਪੁੱਤ?
ਹੋ ਹੋ ਹਾਂ ਮੰਮੀ ਆ ਗਿਆ।
ਤੂੰ ਬੈਠ, ਮੈਂ ਪਾਣੀ ਲਿਆਉਣੀ ਆ।
ਨਾ ਪਾਣੀ ਦੀ ਤਾਂ ਲੋੜ ਨਹੀਂ, ਬਹਿ ਜਾ। aman ਆਈ ਨਹੀਂ ਹਜੇ ਪੇਕਿਆਂ ਤੋਂ?
ਪੁੱਤ ਆਈ ਨਹੀਂ aman ਤਾਂ, ਦੋ ਦਿਨਾਂ ਦਾ ਕਹਿ ਕੇ ਜਾਂਦੀ ਹੁੰਦੀ ਆ, ਉਹ ਤਾਂ ਚਾਰ ਦਿਨ ਲਾਏ ਆਉਂਦੀ ਆ।
ਇਹ ਤਾਂ ਮੰਮੀ ਉਹਦੀ ਆਦਤ ਹੀ ਹੈ, ਤੈਨੂੰ ਪਤਾ ਤਾਂ ਹੈਗਾ। ਪਹਿਲਾਂ ਇਹ ਤਾਂ ਪਿਛਲੀ ਵਾਰ ਗਈ ਹੈ, ਉਦੋਂ ਦੇਖ ਲੈ ਦੋ ਦਿਨ ਕਹਿ ਕੇ ਗਈ ਤੀ ਆਪਾਂ ਨੂੰ, ਚਾਰ ਪੰਜ ਦਿਨ ਨਹੀਂ ਮੁੜੀ। ਅੱਜ ਜਿੱਦਾਂ ਦੇ ਵਿਆਹੇ ਆ ਤੂੰ ਐ ਹਿਸਾਬ ਲਾ ਲੈ ਵੀ ਮੈਨੂੰ ਤਾਂ ਲੱਗਦਾ ਨਹੀਂ ਵੀ ਉਹ ਆਪਾਂ ਨੂੰ ਕਦੇ ਸਹੀ ਟਾਈਮ ਤੇ ਆ ਗਈ ਹੋ ਕਹਿ ਕੇ ਵੀ ਮੈਂ ਦੋ ਦਿਨਾਂ ਨੂੰ ਆ ਜਾਊਂਗੀ।
ਕੋਈ ਨਾ ਪੁੱਤ, ਦੇ ਅੱਜ ਨਾ ਆਈ ਕੱਲ ਨੂੰ ਆ ਜੂਗੀ। ਤੂੰ ਬੈਠ ਨਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਾ ਮੰਮੀ ਤੂੰ ਕਿਉਂ ਚਾਹ ਬਣਾ ਕੇ ਲਿਆਏਂਗੀ? ਨਾਲੇ ਬਾਈ ਅਵਤਾਰ ਕਿੱਧਰ ਗਿਆ, ਦਿਖਦਾ ਨਹੀਂ? ਨਾ ਵੀਰਪਾਲ ਦਿੰਦੀ ਹੈ। ਗਏ ਕਿੱਧਰ ਨੇ ਉਹ?
ਉਹਨਾਂ ਨੇ ਕਿੱਥੇ ਜਾਣਾ ਪੁੱਤ, ਉਹ ਤਾਂ ਸ਼ਹਿਰ ਗਏ ਨੇਗੇ, ਕੱਪੜਾ ਲੀੜਾ ਲੈਣ ਗਏ ਨੇਗੇ। ਦੋਧੀ ਨਾ ਪੈਸੇ ਦੇ ਕੇ ਗਿਆ ਸੀਗਾ, ਉਹ ਕਹਿੰਦੇ ਚੱਲ ਸਾਰਿਆਂ ਦੇ ਆਪਾਂ ਕੱਪੜਾ ਲੀੜਾ ਲਿਆਉਂਦੇ ਆਂਗੇ, ਦੋਨੇ ਜਾਣੇ ਵਗ ਗਏ।
ਮੈਂ ਬਾਈ ਵੀ ਨਹੀਂ ਰੱਖ ਸਕਦਾ ਪੈਸੇ ਚਾਰ ਆਪਦੇ ਲਵੇ।
ਉਹ ਪੁੱਤ ਘਰੇ ਹੀ ਚਲਾਉਂਦਾਗਾ, ਉਹਨੇ ਕੀ ਕਰਨਾ ਹੀ ਨੇਗੇ, ਉਹ ਕੱਪੜਾ ਲੀੜਾ ਵੀ ਲਿਆਉਣੀ ਸੀਗਾ।
ਕੱਪੜਾ ਲੀੜਾ ਤਾਂ ਲਿਆਉਂਦਾ ਹੈਗਾ, ਚਾਰ ਪੈਸੇ ਆਪਦੇ ਲਵੇ ਰੱਖ ਲਿਆ ਕਰੇ, ਜਦੋਂ ਪੈਸੇ ਆਉਂਦੇ ਨੇ ਨਾਲ ਦੀ ਨਾਲ ਵਰਤ ਦਿੰਦਾ।
ਪੁੱਤ ਉਹਦੀ ਵੀ ਲੋੜ ਸੀਗੀ, ਤੈਨੂੰ ਪਤਾ ਤਾਂ ਹੈਗਾ ਹੁਣ ਸਿਆਲ ਚੜਦਾ ਜਾਂਦਾਗਾ, ਚੱਲ ਕਹਿੰਦੇ ਲੈ ਆਉਂਦੇ ਆਂਗੇ, ਫਿਰ ਬਾਹਲੀ ਠੰਡ ਪੈਣ ਲੱਗ ਜੂਗੀ। ਉਹ ਕਿਹੜਾ ਪੁੱਤ ਪੈਸੇ ਖਰਾਬ ਕਰਦਾਗਾ, ਚੰਗੇ ਕੰਮ ਤੇ ਹੀ ਲਾਉਂਦਾਗਾ।
ਉਹ ਮੰਮੀ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈਗਾ, ਮੈਂ ਤਾਂ ਪਤਾ ਕੀ ਕਹਿਣਾ, ਮੈਂ ਤਾਂ ਐਂ ਕਹਿਣਾ ਵੀ ਜੇ ਚਾਰ ਪੈਸੇ ਰੱਖ ਲਏ, ਇਕੱਠੇ ਕਰ ਲਏ, ਕਿਤੇ ਘਰ ਦੇ ਕੰਮ ਆ ਜਾਇਆ ਕਰਨਗੇ, ਜਾਂ ਕਿਤੇ ਹੋਰ ਲੋੜ ਹੈ ਜਦੋਂ ਮੌਕੇ ਤੇ ਪੈਂਦੀ ਹੈਗੀ ਉਦੋਂ ਕੰਮ ਆ ਜਾਇਆ ਕਰਨਗੇ।
ਚੱਲ ਠੀਕ ਆ ਪੁੱਤ, ਦੇਖੇ ਆ ਆ ਗਏ ਵੀਰਪਾਲ ਵਰਗੇ ਤਾਂ।
ਇਹਨਾਂ ਦਾ ਵੀ ਚਾਹ ਚ ਪਾਣੀ ਪਾਈ ਲਈ ਹੁਣ।
ਚੱਲ ਠੀਕ ਆ ਪੁੱਤ, ਫਿਰ ਮੈਂ ਵਧੀਆ ਚਾਹ ਬਣਾ ਕੇ ਲਿਆਉਣੀ।
ਹੋਰ ਵਧੀਆ ਜੀ ਬਣਾ ਲਓ ਇਕੱਠੀ, ਬ- ਸਾਰਿਆਂ ਤੋਂ ਵਧੀਆ ਬਣੂਗੀ।
ਚਾਹ ਤਾਂ ਮੰਮੀ ਫੇਰ ਬਣਾਵਾਂਗੇ, ਪਹਿਲਾਂ ਕੱਪੜੇ ਦੇਖ ਲਓ।
ਲਿਆ ਦਿਖਾ ਪੁੱਤ।
ਲੈ ਮੰਮੀ, ਇਹਦੇ ਵਿੱਚ ਨਾ ਤੁਹਾਡੇ ਦੋ ਸ਼ੂਟ ਨੇਗੇ। ਮੈਂ ਤੁਹਾਨੂੰ ਆਉਣਾ ਜਾਣਾ ਜਾਂ ਬਾਹਰ ਰਹਿੰਦਾਗਾ, ਚੱਲ ਮੈਂ ਕਿਹਾ ਦੋ ਹੀ ਲੈ ਚੱਲਦੇ ਆਂਗੇ।
ਪੁੱਤ ਦੋ ਨੂੰ ਕੀ ਸੀਗਾ, ਇੱਕ ਹੀ ਸ਼ੂਟ ਲਿਆ ਦਿੰਦੀ। ਆਹ ਤੁਹਾਡੇ ਵੀ ਸੋਹਣੇ ਨੇ ਊਂ ਤਾਂ ਸ਼ੂਟ ਤਾਂ, ਮੈਨੂੰ ਤਾਂ ਇੱਕ ਸ਼ੂਟ ਦੀ ਬਹੁਤ ਸੀਗੀ ਲੋੜ ਸੀਗੀ।
ਨਹੀਂ ਮਾਂ, ਤੂੰ ਸਾਡੇ ਨਾਲੋਂ ਵੱਧ ਕੰਮ ਕਰਦੀ ਐ, ਜੇ ਤੈਨੂੰ ਦੋ ਲਿਆ ਤੇ ਫੇਰ ਕੀ ਹੁੰਦਾ ਹੈਗਾ?
ਪੁੱਤ ਕੰਮ ਤੇ ਇਹ ਵੀ ਬਥੇਰਾ ਕਰਦੀਆਂ ਨੇਗੀਆਂ।
ਫਿਰ ਇਹਨਾਂ ਨੂੰ ਵੀ ਲਿਆ ਤੇ ਸਾਰਿਆਂ ਦੇ ਲਿਆਂਦੇ ਆ, ਹੁਣ ਕੁਝ ਨਹੀਂ ਹੁੰਦਾ।
ਹਾਂ
ਲੈ ਮੰਮੀ, ਮੈਂ ਤਾਂ ਤੁਹਾਡੇ ਸ਼ੂਟਾਂ 'ਚ ਹੀ ਰੁੱਝ ਗਈ। aman ਦਾ ਤੇ ਮੇਰਾ ਨਾ ਇੱਕੋ ਜਿਹਾ ਸ਼ੂਟ ਲਿਆਈਆਂਗੀ, ਜਿਹੜਾ ਕੋਈ aman ਦੇ ਰੰਗ ਪਸੰਦ ਹੋਊਗਾ ਉਹ ਲੈ ਲੂਗੀ।
ਪੁੱਤ ਸ਼ੂਟ ਤਾਂ ਮੈਂ ਤੁਹਾਡੇ ਦੇਖ ਲਏ, ਦੋਨੇ ਇੱਕੋ ਜਿਹੇ ਨੇਗੇ, ਸੋਹਣੇ ਸ਼ੂਟ।
ਨਾਲੇ ਮੰਮੀ, ਇਹਨਾਂ ਦੋਨਾਂ ਭਰਾਵਾਂ ਦੇ ਨੇ ਕਮੀਜ਼ ਪਜਾਮੇ ਇੱਕੋ ਜਿਹੇ ਲਿਆਂਦੇ, ਨਾਲੇ ਡੱਬੀਦਾਰ ਪਰਨੇ ਲਿਆਂਦੇ।
ਲੈ ਮੰਮੀ, ਬਾਰਾਂ ਹਜ਼ਾਰ ਦੇ ਕੱਪੜੇ ਆ ਗਏ, ਆਹ ਲੈ ਬਿੱਲ।
ਨਾ ਪੁੱਤ ਬਿੱਲ ਤਾਂ ਤੂੰ ਹੀ ਰੱਖ ਲਾ, ਮੇਰਾ ਇੰਨਾ ਚੇਤਾ ਨਹੀਂਗਾ, ਪਤਾ ਨਹੀਂ ਮੈਂ ਕਿੱਥੇ ਧਰ ਕੇ ਭੁੱਲ ਜਾ, ਐਡਾ ਮੇਰਾ ਦਿਮਾਗ ਕਿੱਥੇ ਆ ਹੁਣ।
ਹਾਂ ਮੰਮੀ, ਇਹ ਗੱਲ ਤਾਂ ਹੈਗੀ ਐ। ਚੱਲ ਬਿੱਲ ਤਾਂ ਮੈਂ ਸਾਂਭ ਲੈਣਾ, ਤੂੰ ਤਾਂ ਉਦੋਂ ਦਸ ਹਜ਼ਾਰ ਰੁਪਇਆ ਧਰ ਕੇ ਭੁੱਲ ਗਈ ਸੀ, ਉਹ ਤੇ ਆਏ ਵੀ ਉਦੋਂ ਉਦੋਂ ਨੋਟਬੰਦੀ ਆ ਗਈ, ਉਹਦਾ ਕੁਝ ਨਹੀਂ ਬਣਿਆ ਸੀਗਾ।
ਤਾਈਆਂ ਤਾਂ ਪੁੱਤ ਮੈਨੂੰ ਐ ਹੋ ਗਿਆ, ਤਾਈਆਂ ਤਾਂ ਸਾਰੀ ਕਬੀਲਦਾਰੀ ਇਹਨਾਂ ਦੇ ਹੱਥ 'ਚ ਦਿੱਤੀ ਆ, ਮੇਰਾ ਐਡਾ ਚੇਤਾ ਨਹੀਂ ਰਿਹਾ ਹੁਣ ਪੁੱਤ।
ਹੈਲੋ।
ਹੈਲੋ, ਹਾਂ ਮੈਂ ਨਾ ਬੱਸ ਸਟੈਂਡ ਤੇ ਆ ਗਈ ਸੀ, ਆ ਕੇ ਲੈ ਜਾਓ ਮੈਨੂੰ।
ਠੀਕ ਹੈ, ਚਲ ਆਉਣਾ।
ਲੈ aman ਵੀ ਆ ਗਈ।
ਲੈ ਮੰਮੀ ਫਿਰ ਚਾਹ ਤਾਂ ਮੈਂ ਆ ਕੇ ਪੀਣਾ, ਪਹਿਲਾਂ ਮੈਂ aman ਨੂੰ ਲਿਆ ਅੱਡੇ ਤੋਂ ਜਾ ਕੇ।
ਚੱਲ ਲਿਆ ਪੁੱਤ, ਫਿਰ ਆਪਾਂ ਇਕੱਠੇ ਬਹਿ ਕੇ ਪੀ ਲਾਂਗੇ ਚਾਹ।
ਹਾਂ ਹਾਂ।
ਚੱਲ ਵੀਰਪਾਲ, ਆ ਧਰ ਦਿੰਨੇ ਆ ਸਮਾਨ ਜਾਂ ਅੰਦਰ ਫਿਰ।
ਚਲੋ ਜੀ।
ਹੋਰ ਧਰਿਆ ਆਓ।
ਆ ਜਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਆ ਗਏ ਓਏ?
ਸਤਿ ਸ਼੍ਰੀ ਅਕਾਲ।
ਹੋਰ ਪੁੱਤ, ਸਾਰੇ ਠੀਕ ਠਾਕ ਆ ਜੀ?
ਹਾਂਜੀ, ਠੀਕ ਸੀਗੇ।
ਬਹਿ ਜਾ, ਬਹਿ ਜਾ।
ਤੇਰੀ ਮੰਮੀ ਵਰਗੇ?
ਹਾਂ, ਸਾਰੇ ਠੀਕ ਸੀ ਜੀ।
ਸਾਡਾ ਤਾਂ ਜੀ ਨਹੀਂ ਲੱਗਿਆ ਤੂੰ ਬਿਨਾ।
ਅੱਛਾ, ਚੰਗਾ, ਚੱਕ ਲਓ ਫਿਰ।
ਹੋਰ ਪੁੱਤ, ਉਰੇ ਆ ਤੂੰ। ਵੀਰਪਾਲ ਨਾ ਥੋੜੇ ਸੂਟ ਲੈ ਕੇ ਆਈ ਆ, ਪਹਿਲਾਂ ਸੂਟ ਦੇਖ।
ਲੈ ਬਾਈ ਜਾ,
ਅੱਛਾ,
ਵੀਰਪਾਲ, ਆ ਝੋਲਾ ਉਰੇ ਲਿਆ, ਸੂਟ ਦਿਖਾ ਦੇ aman ਨੂੰ। aman ਆ ਗਈ, ਦੇਖ।
ਆ ਜਾ ਓਏ, ਆ ਜਾ।
ਆ ਲਓ ਦੀਦੀ, ਦੋਨੇ ਸ਼ੂਟ ਨਾ ਇੱਕੋ ਜਿਹੇ ਨੇ, ਜਿਹੜਾ ਤੁਹਾਡੇ ਰੰਗ ਪਸੰਦ ਹੋਇਆ ਤੁਸੀਂ ਉਹ ਲੈ ਲਿਓ।
ਆਹ ਸੂਟ ਲਿਆਂਦੇ ਨੇ। ਦੀਦੀ, ਤੁਸੀਂ ਮੇਰਾ ਸੂਟ ਆਪਦੇ ਸੂਟ ਨਾਲ ਦਾ ਕਿਉਂ ਲਿਆਂਦਾ?
ਕਿਉਂ aman? ਮੈਂ ਤਾਂ ਸੋਚਿਆ ਸੀਗਾ ਆਪਾਂ ਭੈਣਾਂ ਭੈਣਾਂ ਇੱਕੋ ਜਿਹੇ ਸ਼ੂਟ ਪਾਵਾਂਗੀਆਂ, ਅੱਜ ਕੱਲ੍ਹ ਇੱਕੋ ਜਿਹੇ ਸ਼ੂਟ ਪਾਉਣ ਦਾ ਰਿਵਾਜ ਹੈ।
ਤੁਸੀਂ ਮੇਰੇ ਨਾਲ ਦੇ ਕੱਪੜੇ ਪਾਉਂਗੇ? ਮੈਂ ਡਿਊਟੀ ਨੌਕਰੀ ਵਾਲੇ ਦੇ ਘਰ ਵਾਲੀ ਤੇ ਤੁਸੀਂ ਸਾਰਾ ਦਿਨ ਪਸ਼ੂਆਂ 'ਚ ਪਸ਼ੂ ਹੋਣ ਵਾਲੇ, ਤੇ ਤੁਹਾਡੇ ਤੇ ਮੇਰੇ 'ਚ ਬਹੁਤ ਫਰਕ ਹੈਗਾ।
ਨਾ aman, ਤੂੰ ਇਹ ਕੀ ਬੋਲਦੀ ਐ?
ਤੁਸੀਂ ਤਾਂ ਚੁੱਪ ਹੀ ਰਹੋ। ਮੈਂ ਆਪ ਨਹੀਂ ਸੀ ਸੂਟ ਖਰੀਦ ਸਕਦੀ, ਹੁਣ ਮੈਂ ਇਹਨਾਂ ਦੇ ਖਰੀਦੇ ਹੋਏ ਸੂਟ ਪਾਇਆ ਕਰੂੰਗੀ?
aman ਕੋਈ ਨਾ, ਜੇ ਤੇਰੇ ਨਹੀਂ ਸ਼ੂਟ ਪਸੰਦ ਨਾ, ਤੂੰ ਬਦਲ ਕੇ ਹੋਰ ਲੈ ਆਈ।
ਬਸ ਕਰੋ ਦੀਦੀ, ਬਾਹਲੇ ਚੰਗੇ ਨਾ ਬਣਿਆ ਕਰੋ। ਸੂਟ ਤਾਂ ਘਰੋਂ ਹੀ ਆਏ ਨੇ, ਤੁਸੀਂ ਤੁਹਾਨੂੰ ਕਿਹੜਾ ਤਨਖਾਹ ਮਿਲਦੀ ਹੈ ਵੀ ਉਹਦੇ 'ਚ ਲਿਆਂਦੇ ਨੇਗੇ?
Gogi, ਦੇਖ ਲੈ ਹੁਣ aman ਹੱਦਾਂ ਪਾਰ ਕਰੀ ਜਾਂਦੀ ਹੈ, ਤੂੰ ਕਹਿ ਨਹੀਂ ਸਕਦਾ ਕੁਛ?
ਤੁਸੀਂ ਚੁੱਪ ਕਰੋ ਜੀ, ਤੁਸੀਂ ਕਿਉਂ ਬੋਲੀ ਜਾਂਦੇ ਹੋਗੇ?
ਮੈਂ ਕਿਉਂ ਚੁੱਪ ਕਰਾਂ? ਮੈਂ ਦੇਣਾ ਕਿਸੇ ਦਾ ਕੁਛ? ਸਵੇਰੇ ਚਾਰ ਵਜੇ ਵੜਦਾ ਪਸ਼ੂਆਂ 'ਚ, ਆਥਣ ਤੱਕ ਪਸ਼ੂਆਂ 'ਚ ਰਹਿਣਾ ਗਾ। ਮੈਂ ਕਿਉਂ ਚੁੱਪ ਕਰਾਂ? ਮੈਂ ਡਰਦਾ ਕਿਸ ਤੋਂ?
aman ਪੁੱਤ, ਮਾਫੀ ਮੰਗੇ ਤੂੰ, ਇਹ ਤੇਥੋਂ ਵੱਡੀ ਹੈਗੀ।
ਮਾਫੀ ਮੰਗਦੀ ਹੈ ਮੇਰੀ ਜੁੱਤੀ। ਨਾਲੇ ਮੈਂ ਨਹੀਂ ਇਹ ਸੂਟ ਸਾਟ ਪਾਉਂਦੀ।
aman, ਇਹ ਕੀ ਬਦਤਮੀਜੀ ਐ?
ਨਾ ਬਦਤਮੀਜੀ ਵਾਲੀ ਕੀ ਗੱਲ ਹੈ? ਮੈਂ ਨਹੀਂ ਪਾਉਂਦੀ ਇਹਨਾਂ ਦੇ ਲਿਆਂਦੇ ਹੋਏ ਕੱਪੜੇ।
aman, ਤੇਰੀ ਕਮਾਲ ਹੋਈ ਪਈ ਐ ਯਾਰ। ਆਪਾਂ ਤਾਂ ਫੇਰ ਵੀ ਵੱਡੇ ਨੇ, ਉਹ ਕਿਵੇਂ ਬੋਲਦੀ ਐ ਉਹਨਾਂ ਨੂੰ? ਨਾਲੇ ਤਾਂ ਉਹਨੇ ਤੈਨੂੰ ਕੱਪੜੇ ਲਿਆ ਕੇ ਦਿੱਤੇ ਨੇ, ਤੈਨੂੰ ਬਿਨਾਂ ਪੁੱਛੇ ਤੈਨੂੰ ਕੱਪੜੇ ਲਿਆਤੇ, ਫੇਰ ਵੀ ਤੂੰ ਉਹਨਾਂ ਨੂੰ ਮਾੜਾ ਕਹੀ ਜਾਂਦੀ ਐ।
ਮੈਂ ਨਹੀਂ ਪਾਉਂਦੀ ਉਹਨਾਂ ਦੇ ਲਿਆਂਦੇ ਹੋਏ ਕੱਪੜੇ, ਤੁਸੀਂ ਪਾ ਲਿਆ ਕਰੋ ਉਹਨਾਂ ਦੇ ਲਿਆਂਦੇ ਦੇਸੀ ਕੁੜਤੇ ਪਜਾਮੇ।
ਕਿਉਂ ਯਾਰ aman, ਤੂੰ ਊਈਂ ਕਲੇਸ਼ ਕਰੀ ਜਾਂਦੀ ਐ ਘਰੇ? ਪਤਾ ਕੀ ਐ, ਇਹ ਗੱਲਾਂ ਕਰਕੇ ਕਲੇਸ਼ ਵੱਡਾ ਪੈ ਜਾਂਦਾ ਹੈ। ਹੁਣ ਆਪਾਂ ਸਾਰੇ ਇਕੱਠੇ ਆ, ਆਪਣਾ ਘਰ ਵਧੀਆ ਚੱਲੀ ਜਾਂਦਾ ਹੈ। ਜੇ ਕਿਤੇ ਵੱਡਾ ਕਲੇਸ਼ ਪੈ ਗਿਆ, ਆਪਣਾ ਅੱਡ ਨਾ ਹੋਣ ਦਾ ਕਿਤੇ ਚੱਕਰ ਪੈ ਜੇ।
ਮੈਂ ਨਹੀਂ ਡਰਦੀ ਅੱਡ ਉੱਡ ਹੋਣ ਤੋਂ, ਨਾਲੇ ਇਹਨਾਂ ਚੱਕਰਾਂ ਦੀ ਸੋਨੂੰ ਪਰਵਾਹ ਹੋਊਗੀ, ਮੈਨੂੰ ਨਹੀਂ ਹੈਗੀ ਗੀ। ਮੈਂ ਤਾਂ ਅੱਡ ਹੋਣਾ, ਮੈਂ ਨਹੀਂ ਰਹਿਣਾ ਇਹਨਾਂ ਨਾਲ, ਅਨਪੜ੍ਹ ਕਿਸੇ ਥਾਂ ਦੇ, ਮੇਰੀ ਬਰਾਬਰੀ ਕਰਦੇ ਨੇ।
ਓਏ ਤੂੰ ਗੱਲ ਸਮਝਿਆ ਵੀ ਕਰ, ਆਪਾਂ ਤੋਂ ਵੱਡੇ ਨੇ ਉਮਰ 'ਚ, ਆਪਾਂ ਨੂੰ ਕਿਵੇਂ ਰੱਖਦੇ ਆ ਉਹ, ਆਪਦੇ ਜਵਾਕਾਂ ਵਾਂਗੂ ਰੱਖਦੇ ਨੇ, ਫੇਰ ਵੀ ਨਹੀਂ ਤੂੰ ਸਮਝਦੀ। ਬਰਾਬਰੀ ਵਾਲੀ ਕੀ ਗੱਲ ਹੈ ਉਹਦੇ 'ਚ? ਆਪਾਂ ਨੂੰ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ।
ਮੈਂ ਤਾਂ ਬਸ ਤੁਹਾਨੂੰ ਕਹਿਤਾ ਵੀ ਮੈਂ ਨਹੀਂ ਇਹਨਾਂ ਨਾਲ ਰਹਿੰਦੀ, ਮੈਂ ਤਾਂ ਅੱਡ ਹੋਣਾ। ਭੁੱਖ ਲੱਗ ਰਹੀ ਹੈ ਤਾਂ। ਮੰਮੀ, ਮੇਰੀ ਗੱਲ ਸੁਣ ਲਓ, ਸਾਡਾ ਤਾਂ ਹਿੱਸਾ ਦੇ ਦਿਓ, ਅਸੀਂ ਨਹੀਂ ਇਹਨਾਂ ਨਾਲ ਰਹਿਣਾ, ਅਸੀਂ ਤਾਂ ਅੱਡ ਹੋਣਾ।
ਹਿੱਸਾ?
ਹਾਂ ਮੰਮੀ, ਸਾਡਾ ਹਿੱਸਾ।
ਤੂੰ ਵੀ ਇਹੀ ਚਾਹੁੰਦਾ ਪੁੱਤ?
ਮਾਂ, ਮੈਂ ਤਾਂ ਕੁਝ ਨਹੀਂ ਚਾਹੁੰਦਾ, ਮੈਂ ਤਾਂ ਸੰਨ ਵਿਚਾਲੇ ਫਸ ਗਿਆ, ਨਾ ਮੈਂ ਇੱਧਰ ਨਾ ਉੱਧਰ, ਮੈਂ ਤਾਂ ਕਲੇਸ਼ ਤੋਂ ਡਰਦਾ।
ਨਾ ਇੰਨੇ ਬੁੱਲ ਨਾ ਲਮਕਾਓ, ਜੇ ਬਾਲਾ ਹੇਜ ਆਉਂਦਾ ਨਾ ਇਹਨਾਂ ਦਾ, ਆਪ ਚੱਕ ਲਓ ਨਾਲ ਉਹਨਾਂ ਦੇ ਗੋਹੇ ਦਾ ਟੋਕਰਾ।
aman, ਮੈਨੂੰ ਗੱਲ ਤਾਂ ਦੱਸੋ ਭਾਈ, ਕਿਹੜੀ ਗੱਲ ਤੋਂ ਅੱਡ ਹੋਣਾ ਤੁਸੀਂ?
ਇਹਨੂੰ ਪਤਾ ਤਾਂ ਹੈਗਾ ਵੀ ਸੂਟਾਂ ਪਿੱਛੇ ਕਲੇਸ਼ ਪਿਆ, ਹੁਣ ਇਹ ਮਹਾਰਾਣੀ ਲਿਆ ਕੇ ਦਿਆ ਕਰੂਗੀ ਮੈਨੂੰ ਸੂਟ, ਇਹਦੇ ਲਿਆਂਦੇ ਸੂਟ ਪਾਇਆ ਕਰੂੰਗੀ ਮੈਂ।
ਆਮਣਾ, ਬੋਲਣ ਲੱਗੀ ਦੇਖਿਆ ਕਰ ਭਾਈ ਮਾੜਾ ਮੋਟਾ, ਵੀਰਪਾਲ ਵੀ ਇਸ ਘਰ ਦੀ ਨੂੰਹ ਹੈਗੀ।
ਮੈਨੂੰ ਮੇਰਾ ਹਿੱਸਾ ਚਾਹੀਦਾ, ਮੈਂ ਤਾਂ ਅੱਡ ਹੋਣਾ, ਜੋ ਕੁਛ ਮਰਜ਼ੀ ਕਰੋ।
ਮਾਂ, ਦੇ ਦਿਓ ਇਹਨਾਂ ਦਾ ਹਿੱਸਾ ਜਿਹੜਾ ਬਣਦਾ ਹੈਗਾ।
ਪੁੱਤ, ਮੈਂ ਨਹੀਂ ਚਾਹੁੰਦੀ ਗੀ ਵੀ ਤੁਸੀਂ ਅੱਡੋ ਅੱਡ ਹੋ, ਮੇਰਾ ਜੀ ਨਹੀਂ ਕਰਦਾ ਤੁਹਾਨੂੰ ਅੱਡ ਕਰਨ ਨੂੰ।
ਚਾਹੁੰਦਾ ਤਾਂ ਮਾਂ ਮੈਂ ਵੀ ਨਹੀਂ ਵੀ Gogi ਨਾਲ ਅੱਡ ਹੋਵਾਂ, ਪਰ ਮੈਂ ਹੁਣ ਇੰਨੀ ਬਰਦਾਸ਼ਤ ਵੀ ਨਹੀਂ ਕਰ ਸਕਦਾ ਆਪਦੇ ਘਰ ਵਾਲੀ ਦੀ ਬੇਇੱਜ਼ਤੀ ਹੁੰਦੀ।
ਮਾਫ ਕਰੀਂ ਯਾਰ ਵੱਡੇ ਬਾਈ, ਮੇਰੀ ਘਰ ਵਾਲੀ ਕਰਕੇ ਨਾ ਆਪਣਾ ਘਰ ਦਾ ਇੱਕ ਭੰਗ ਹੋ ਗਿਆ।
ਵੱਡਾ ਮੋਹ ਵਾਲਾ, ਜਿਆਦੇ ਮੋਹ ਇਹਨਾਂ ਨਾਲ ਹੀ ਰਲ ਜਾ। ਮੰਮੀ, ਨਾਲ ਤਾਂ ਜ਼ਮੀਨ ਵੰਡ ਦਿਓ, ਨਾਲੇ ਘਰ ਵੰਡ ਦਿਓ, ਨਾਲੇ ਭਾਂਡੇ ਵੰਡ ਕੇ ਦੇ ਦਿਓ। ਮੈਂ ਤਾਂ ਅੱਡ ਹੀ ਹੋਣਾ, ਮੇਰੀ ਤਾਂ ਪੱਥਰ ਤੇ ਲਕੀਰ ਹੈ।
ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਮੇਰੇ ਬਸ ਦੇ ਦੱਸਦੇ ਘਰ ਨੂੰ। ਇਹ ਰੱਬਾ, ਇਹਨਾਂ ਨੂੰ ਅਕਲ ਹੀ ਦੇ ਦੇ।
ਮਾਂ, ਨਜ਼ਰ ਕਿਹਦੀ ਲੱਗਣੀ ਸੀ? ਕੰਮ ਤੋਂ ਡਰਦੇ ਨੇ, ਕੰਮ ਤਾਂ ਕਰਨਾ ਨਾ ਪਵੇ, ਕੰਮ ਦੇ ਮਾਰੇ ਅੱਡ ਹੁੰਦੇ ਨੇ। ਨਜ਼ਰਾਂ ਨੂਜ਼ਰਾਂ ਕੋਈ ਨਹੀਂ ਹੈਗੀਆਂ ਮਾਂ।
ਚੱਲ ਠੀਕ ਹੈ ਪੁੱਤ, ਤੁਸੀਂ ਨਾ ਫਰਕ ਪਾਇਓ। ਨਾਲੇ ਤਾਂ ਆਪਦੀ ਜ਼ਮੀਨ ਦਸ ਕਿੱਲੇ ਨੇਗੇ, ਪੰਜ ਪੰਜ ਕਿੱਲੇ ਵਾਹਣ ਦੇ ਕਰ ਲਓ। ਕਿਹੜੇ ਹੈਗੇ ਨੇ ਭਾਂਡੇ ਮੈਂ ਦੇ ਦੂੰਗੀ ਇਹਨਾਂ ਨੂੰ, ਵੰਡ ਦੂੰਗੀ। ਪਰ ਮੇਰਾ ਜੀ ਤਾਂ ਨਹੀਂ ਕਰਦਾ, ਪਰ ਉਹਦੇ ਹੀ ਪੱਥਰ ਤੇ ਲਖੀਰਾ ਕਹਿ ਕੇ ਗਈ ਆ, ਹੁਣ ਦੇਖ ਲੈ, ਫਿਰ ਉਹਨੂੰ ਅੱਡ ਤਾਂ ਕਰਨਾ ਹੀ ਪਊਗਾ ਆਪਾਂ ਨੂੰ।
ਚੱਲ ਮੰਮੀ, ਜਿਵੇਂ ਤੈਨੂੰ ਵਧੀਆ ਲੱਗਿਆ ਨਾ ਉਵੇਂ ਕਰਦੀ। ਮੈਂ ਵੱਡਾ, ਮੈਨੂੰ ਤਾਂ ਦੋ ਭਾਂਡੇ ਭਾਵੇਂ ਘੱਟ ਦੇ ਦੀ, ਮੈਨੂੰ ਕੋਈ ਗੱਲ ਨਹੀਂ, ਪਰ ਅੱਡ ਹੋਣ ਨਾ ਕੱਪੜਿਆਂ ਪਿੱਛੇ ਨਹੀਂ ਹੈਗਾ। ਮੰਮੀ, ਗੱਲ ਇੱਥੇ ਮੁੱਕਦੀ ਹੈ, ਉਹ ਜ਼ਿਆਦਾ ਪੜ੍ਹੀ ਲਿਖੀ ਕਰਕੇ ਨਾ ਵੀਰਪਾਲ ਤੋਂ ਕ- ਨਫ਼ਰਤ ਕਰਦੀ ਹੈ ਵੀ ਵੀਰਪਾਲ ਮੇਰੇ ਵਾਂਗੂ ਨਾ ਸਜੇ।
ਚੱਲ ਕੋਈ ਨਾ ਪੁੱਤ, ਹੁਣ ਤੂੰ ਨਾ Gogi ਨੂੰ ਕੁਛ ਬੋਲੀ, ਇਹਨਾਂ ਤਾਂ ਕਿਹੜਾ ਕੁਛ ਕਹਿਣਾ ਸੀ, ਕਹਿਤਾ ਉਹਨੇ।
ਮਾਂ, ਮੈਂ ਤਾਂ ਪਹਿਲਾਂ ਹੀ Gogi ਨੂੰ ਬੋਲ ਕੇ ਪਛਤਾਉਣਾ, ਅਸੀਂ ਤਾਂ ਦੋਨੇ ਭਾਈ ਕਦੇ ਆਪ ਚ ਲੜੀ ਨਹੀਂ ਸੀਗੇ। ਐਤਕੀ ਵਾਲੇ ਦੁੱਧ ਦਾ ਕੀ ਹਿਸਾਬ ਕਿਤਾਬ ਬਣਿਆ ਮੈਡਮ ਜੀ?
ਐਤਕੀ ਆਪਾਂ ਨੇ ਬਵੰਜਾ ਹਜ਼ਾਰ ਦਾ ਦੁੱਧ ਪਾਤਾ ਜੀ।
ਅੱਛਾ, ਬੱਲੇ।
ਹਾਂ, ਅਸੀਂ ਤਾਂ ਬਵੰਜਾ ਹਜ਼ਾਰ ਦਾ ਪੈ ਗਿਆ। ਮੈਂ ਤਾਂ ਐ ਕਹਿੰਦੀ ਸੀ ਜੀ, ਇਹ ਦੁੱਧ ਵਾਲੇ ਪੈਸਿਆਂ ਚੋਂ ਜੇ ਪੰਜ ਹਜ਼ਾਰ ਮਾਂ ਨੂੰ ਦੇ ਦਈਏ।
ਮਾਂ ਨੂੰ ਦਵਾਈ ਬੂਟੀ ਤਾਂ ਮੈਂ ਦਵਾ ਦੇਣਾ, ਮਾਂ ਨੇ ਪੈਸਿਆਂ ਦਾ ਹੀ ਕਰਨਾ ਹੈਗਾ।
ਕੋਈ ਨਾ ਜੀ, ਵੱਡੇ ਬੰਦੇ ਨੂੰ ਨਾ ਪੈਸੇ ਦਾ ਹੌਸਲਾ ਹੁੰਦਾ ਹੈਗਾ। ਜੇ ਆਪਾਂ ਦੇ ਦਾਂਗੇ, ਉਹਨੇ ਕਿੱਥੇ ਲੈ ਜਾਣੇ ਨੇ, ਆਪਾਂ ਨੂੰ ਹੀ ਦੇਊਗੀ।
ਚੱਲ ਦੇਖ ਲੈ, ਮਰਜ਼ੀ ਹੈ ਤੇਰੀ।
ਹੋਰ ਹੁਣ ਉਹਨੇ ਕਿੱਥੇ ਲੈ ਜਾਣੇ ਨੇਗੇ, ਆਪਣੇ ਕੋਲ ਹੀ ਆਉਣੇ ਨੇ ਪੈਸੇ ਤਾਂ।
ਪੈਸੇ ਤਾਂ ਚੱਲ ਤੂੰ ਮਾਂ ਨੂੰ ਦੇ ਦੀ। ਮੈਂ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ। ਦੋ ਮਹੀਨੇ ਹੋ ਗਏ ਮੈਂ ਤਾਂ Gogi ਨੂੰ ਬੁਲਾਇਆ ਵੀ ਨਹੀਂ ਹੈਗਾ। ਅੱਗੇ ਨਾ ਅਸੀਂ ਇੱਕ ਦੂਜੇ ਬਿਨਾਂ ਸਾਰਦੇ ਵੀ ਨਹੀਂ ਸੀਗੇ, ਜੇ ਇੱਕ ਵੀ ਪਰੇ ਹੋ ਜਾਂਦਾ ਨਾ ਐਂ ਲੱਗਦਾ ਸੀ ਪਤਾ ਨਹੀਂ ਕਿੱਧਰ ਵਗ ਗਿਆ Gogi.
ਇਹ 'ਚ ਆਪਣਾ ਕੀ ਕਸੂਰ ਹੈ ਜੀ? ਜੇ ਹੁਣ ਤੁਸੀਂ Gogi ਨੂੰ ਬੁਲਾਉਣੇ ਹੋਗੇ, ਐ ਨਹੀਂ ਪਤਾ aman ਘਰੇ ਕਲੇਸ਼ ਕਰੇ, ਜਦੋਂ aman ਨੇ ਅੱਡੀ ਕਰਾਤੇ।
ਗੱਲ ਤਾਂ ਤੇਰੀ ਵੀ ਠੀਕ ਹੈਗੀ, ਤੂੰ ਨਾ ਆਪਾਂ ਬੁਲਾਉਣੇ ਆਂਗੇ, ਕਲੇਸ਼ ਪੈ ਜੂਗਾ, ਫਿਰ ਕੀ ਕਰਾਂਗੇ? ਚੱਲ ਤੂੰ ਐਂ ਕਰ ਯਾਰ, ਮੈਂ ਤਾਂ ਪਸ਼ੂ ਦੇਖਦਾ ਉਧਰ ਜਾ ਕੇ, ਤੂੰ ਆਪਦਾ ਚੁੱਲ੍ਹੇ ਦਾ ਕੰਮ ਕੁੰਮ ਜਾਂ ਨਿਬੇੜ ਲੈ।
ਹਾਂਜੀ, ਠੀਕ ਆ, ਬਸ ਹੁਣ ਬਣਾ ਲੂੰਗੀ ਮੈਂ ਤਾਂ।
ਬਾਕੀ ਹੋ ਗਿਆ ਹਿਸਾਬ ਜਿਹਾ ਸਾਰਾ, ਪੈਸੇ ਨੂੰ ਫੜਾ ਦਾਂਗੇ। aman, aman,
ਹਾਂਜੀ,
ਆਈ ਇੱਕ ਮਿੰਟ ਉਰੇ ਆ ਲੈ ਤਨਖਾਹ ਵਾਲੇ ਪੈਸੇ
ਇੰਨੇ ਕੀ ਨੇ ਇਹ?
ਦਸ ਹਜ਼ਾਰ ਹੈ।
ਦਸ ਹਜ਼ਾਰ ਹੀ ਬਸ?
ਹੋਰ ਹੁਣ
ਅੱਗੇ ਤਾਂ ਤੁਸੀਂ ਪੂਰਾ ਚਾਲੀ ਹਜ਼ਾਰ ਰੁਪਇਆ ਲਿਆ ਕੇ ਦਿੰਦੇ ਸੀ।
ਅੱਗੇ ਗੱਲ ਦਾ ਫਰਕ ਸੀ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦਾ ਸੀ ਅੱਗੇ ਸਾਰੇ ਖਰਚੇ ਸੀ ਜਿਹੜੇ ਬਾਈ ਅਵਤਾਰ ਦੀ ਕਮਾਈ ਚੋਂ ਨਿਕਲਦੇ ਸੀ, ਸਾਰਾ ਘਰ ਉਹ ਚਲਾਉਂਦਾ ਸੀ।
ਚੱਲ ਚੰਗਾ, ਬਸ ਬਸ, ਹੁਣ ਉਹਨਾਂ ਦੇ ਗੁਣ ਗਾਉਣ ਲੱਗ ਜਾਓ।
ਤੈਨੂੰ ਦਸ ਹਜ਼ਾਰ ਫੜਾਇਆ, ਲੈ ਪੰਜ ਹਜ਼ਾਰ ਮੈਨੂੰ ਦੇ, ਮੈਂ ਮਾਂ ਨੂੰ ਦੇ ਆਉਣਾ।
ਫਿਰ ਪਿੱਛੇ ਕੀ ਰਹਿ ਗਿਆ? ਪੰਜ ਹਜ਼ਾਰ ਰਹਿ ਗਿਆ, ਉਹ ਕੀ ਮੈਂ ਸਿਰ 'ਚ ਮਾਰਨਾ? ਇਹ ਸਾਰੀ ਰੱਖ ਲਓ ਤੁਸੀਂ।
ਉਹ ਫਿਰ ਇਹ ਵਰਤਣੇ ਤਾਂ ਪੈਣਗੇ, ਫਸਲ ਦਾ ਠੇਕਾ ਤਾਂ ਸਾਲ ਬਾਅਦ ਆਉਂਦਾ। ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ ਵੀ ਸਾਂਝੇ ਕੰਮ 'ਚ ਜਿਵੇਂ ਮਰਜ਼ੀ ਵਰਤੀ ਜਾਓ, ਪਹਿਲਾਂ ਤਾਂ ਗੱਲ ਹੋਰ ਸੀ।
ਪਹਿਲਾਂ ਕੀ ਗੱਲ ਹੋਰ ਸੀ? ਮੇਰੇ ਵਾਰੀ ਸਾਰੇ ਖਰਚੇ ਜ਼ਿਆਦਾ ਆਉਂਦੇ ਆ, ਬਸ ਮੈਂ ਨਾ ਕਿਤੇ ਕੁਛ ਖਰਚਾਂ।
ਖਰਚਾ ਹੁਣ ਵੀ ਘੱਟ ਕਰਿਆ ਕਰੋ ਫਿਰ। ਬਿਜਲੀ ਦਾ ਬਿੱਲ ਕਿੰਨਾ ਆਇਆ ਪਤਾ? ਪੰਜ ਹਜ਼ਾਰ ਬਿਜਲੀ ਦਾ ਬਿੱਲ ਆ ਗਿਆ। ਮੋਟਰ ਛੱਡੀ ਰੱਖਦੇ ਸਾਰਾ ਦਿਨ, ਕੱਪੜੇ ਧੋਣੇ ਉਹ ਵੀ ਮਸ਼ੀਨ ਤੇ, ਹੱਥਾਂ ਨਾਲ ਧੋ ਲਿਆ ਕਰੋ। ਖਰਚਾ ਹੁਣ ਘੱਟ ਕਰਿਆ ਕਰੋ ਹਿਸਾਬ ਨਾਲ। ਨਾਲੇ
ਫਿਰ ਮਸ਼ੀਨ ਵੇਚ ਦਿੰਦੇ ਆ ਕੱਪੜੇ ਧੋਣ ਵਾਲੀ, ਹੱਥਾਂ ਨਾਲ ਧੋ ਲਿਆ ਕਰੂੰਗੀ ਮੈਂ।
ਮੈਂ ਤੈਨੂੰ ਮਸ਼ੀਨ ਵੇਚਣ ਨੂੰ ਥੋੜੀ ਕਿਹਾ, ਮੈਂ ਤੈਨੂੰ ਐਂ ਆਖਿਆ ਵੀ ਬਿੱਲ ਘੱਟ ਆਊਗਾ, ਉਹਨੂੰ ਘੱਟ ਚਲਾਇਆ ਕਰੋ, ਹੱਥ ਨਾਲ ਕੱਪੜੇ ਧੋ ਲਿਆ ਕਰੋ। ਉਹੀ ਸਾਰਾ ਦਿਨ ਪਤਾ ਆ ਲੈ ਫੜ ਪੈਸੇ।
ਹਾਂ ਪੁੱਤ, ਰਹਿਣ ਦਿੰਦਾ, ਪੈਸੇ ਤਾਂ ਮੈਨੂੰ ਵੀਰਪਾਲ ਨੇ ਵੀ ਦਿੱਤੇ ਸੀਗੇ।
ਮੈਂ ਤਾਂ ਪੈਸੇ ਤਾਂ ਤੂੰ ਰੱਖ ਆਪਦੇ ਲਵੇ, ਨਾਲੇ ਤੂੰ ਰੋਟੀ ਨਾ ਸਾਡੇ ਕਣੀ ਖਾਇਆ ਕਰ।
ਪੁੱਤ, ਰੋਟੀ ਤਾਂ ਮੈਂ ਵੀਰਪਾਲ ਕੇ ਨਹੀਂ ਖਾਂਦੀ ਆ, ਉਹ ਤੜਕਾ ਨਾ ਘਿਓ ਦਾ ਲਾਉਂਦੀ ਆ, aman ਨਾ ਤੇਲ ਦਾ ਤੜਕਾ ਲਾਉਂਦੀ ਆ, ਤੇਲ ਮੇਰਾ ਬੰਦ ਹੈਗਾ।
ਮੈਂ ਹੁਣ aman ਨੂੰ ਕੌਣ ਸਮਝਾਵੇ, ਪਸ਼ੂ ਤੇ ਇਹ ਰੱਖ ਨਹੀਂ ਸਕਦੀ, ਨਾ ਤੈਨੂੰ ਧਾਰ ਕੱਢਣੀ ਆਉਂਦੀ ਐ, ਘਿਓ ਕਿੱਥੋਂ ਆਊ ਫਿਰ? ਫਿਰ ਤੇਲ ਦੇ ਤੜਕੀ ਲੱਗਣਗੇ।
ਚੱਲ ਕੋਈ ਨਾ ਪੁੱਤ, ਨਿੱਤ ਦੇ ਕਲੇਸ਼ ਨੂੰ ਤਾਂ ਚੰਗਾ ਹੀ ਹੈਗਾ ਵੀ ਆਪਦੇ ਪਕਾ ਕੇ ਖਾਂਦੀਆਂ ਨੇਗੀਆਂ।
ਕੀ ਚੰਗਾ ਮਾਤਾ, ਡਿਊਟੀ ਤੋਂ ਆਉਣਾ ਹੁਣ ਆ ਕੇ ਘਰੇ ਚੁੱਪ ਕਰਕੇ ਪੈ ਜਾਂਦੇ ਆ, ਹੁਣ ਪਰਿਵਾਰ ਤੋਂ ਬਿਨਾਂ ਗੱਲਾਂ ਬਾਤਾਂ ਕਿਹਦੇ ਨਾਲ ਕਰੀਏ?
ਮੈਨੂੰ ਕਿਹੜਾ ਦੇਖਣਾ ਚੰਗਾ ਲੱਗਦਾ ਪੁੱਤ, ਦੋ ਪੁੱਤ ਸੀਗੇ ਅੱਡੋ ਅੱਡੀ ਬੈਠੇ ਨੇ, ਮੈਥੋਂ ਦੇਖਿਆ ਨਹੀਂ ਜਾਂਦਾ।
ਮੈਂ ਇਹ ਸਾਰਾ ਕੁਝ ਨਾ aman ਕਰਕੇ ਹੋਇਆ।
ਵੀਰਪਾਲ, ਮੇਰਾ ਪਰਨਾ ਲੈ ਕੇ ਆਈ ਯਾਰ।
ਪਰਨਾ ਮੰਗਵਾਈ ਜਾਂਦੇ ਹੋ ਜੀ, ਕਿਤੇ ਜਾਣਾਗਾ?
ਹਾਂ, ਬੈਂਕ ਜਾ ਕੇ ਆਉਣਾ ਯਾਰ, ਸ਼ਹਿਰ ਜਾਂਦਾ ਸੀਗਾ।
ਅੱਛਾ, ਬੈਂਕ 'ਚ ਕਿਵੇਂ ਜੀ? ਕੀ ਕੰਮ ਹੈ ਤੁਹਾਨੂੰ ਬੈਂਕ 'ਚ?
ਜਿਹੜਾ ਤੂੰ ਹਿਸਾਬ ਨਹੀਂ ਕਰੀ ਜਾਂਦੀ ਸੀ, ਉਹ ਦੋਧੀ ਪੈਸੇ ਫੜਾ ਗਿਆ। ਮੈਂ ਕਿਹਾ ਬੈਂਕ 'ਚ ਜਮ੍ਹਾਂ ਕਰਾਇਆ ਹੋਣਾ, ਘਰੇ ਤਾਂ ਉਹ ਚੱਲ ਜਾਂਦੇ ਹੈਗੇ, ਜਦੋਂ ਲੋੜ ਪਈ ਉਦੋਂ ਵਰਤ ਲਾਂਗੇ। ਸ਼ਹਿਰ ਜਾਣਾਂਗੇ, ਉੱਥੇ ਬੈਂਕ 'ਚ ਕਰਾਇਆ ਹੂੰ ਜਮ੍ਹਾਂ।
ਚਲ ਵਧੀਆ ਜੀ, ਜਦੋਂ ਆਪਾਂ ਨੂੰ ਹਜੇ ਲੋੜ ਹੀ ਨਹੀਂ ਹੈਗੀ, ਫਿਰ ਘਰੇ ਰੱਖ ਕੇ ਉਹਨਾਂ ਤੋਂ ਆਪਾਂ ਨੇ ਕੀ ਕਰਾਉਣਾ ਹੈਗਾ?
ਹੋਰ ਘਰੇ ਤਾਂ ਥੋੜ੍ਹੇ ਥੋੜ੍ਹੇ ਕਰਕੇ ਨਾ ਸਾਰੇ ਹੀ ਚੱਲ ਜਾਂਦੇ ਹੈਗੇ।
ਸਾਰੇ ਚੱਲ ਜਾਣਗੇ। ਹੋਰ ਹੁਣ ਦੋਧੀ ਦਾ ਤਾਂ ਮੈਨੂੰ ਪਤਾ ਹੈ ਵੀ ਪੈਸੇ ਦੇ ਗਿਆ, ਖਰਚਾ ਕੱਢ ਕੇ ਕਿੰਨੇ ਪੈਸੇ ਬਚ ਰਹਿਣਗੇ ਮਗਰ ਆਪਾਂ ਨੂੰ?
ਸਾਰਾ ਖਰਚਾ ਖੁਰਚਾ ਕੱਢ ਕੇ ਨਾ ਪੰਜਾਹ ਹਜ਼ਾਰ ਰੁਪਇਆ ਬਚ ਰਹੂਗਾ। ਪੰਜਾਹ ਦਾ ਪੰਜਾਹ ਮੈਂ ਬੈਂਕ 'ਚ ਜਮ੍ਹਾਂ ਕਰਾਇਆ ਹੂੰ, ਲੋੜ ਪੈਣ ਤੇ ਵਰਤ ਲਾਂਗੇ।
ਪਰਮਾਤਮਾ ਨੇ ਨਾ ਆਪਾਂ ਨੂੰ ਰੰਗ ਭਾਗ ਲਾਇਆ ਹੈ। ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਹੈ ਜਿਹੜੇ ਆਪਣੇ ਹੱਥੀਂ ਕਿਰਤ ਕਰਕੇ ਕਮਾਈ ਕਰਦੇ ਨੇ।
ਇਹ ਤਾਂ ਗੱਲ ਹੈਗੀ ਹੈਗੀ, ਆਪਾਂ ਹੁਣ ਸਾਰਾ ਦਿਨ ਪਸ਼ੂਆਂ 'ਚ ਪਸ਼ੂ ਹੋਏ ਰਹਿੰਦੇ ਹੈਗੇ। ਤੂੰ ਗੋਹਾ ਸਿੱਟ ਲਿਆ, ਕਦੇ ਧਾਰਾਂ ਕੱਢ ਲਈਆਂ, ਮੈਨੂੰ ਇੱਕ ਮਿੰਟ ਦੀ ਵਿਹਲ ਨਹੀਂ ਨੀਰਾ ਪਾਉਣ ਤੋਂ। ਐਤਕੀ ਤਾਂ ਵਧੀਆ ਪੈਸੇ ਬਣਿਆ, ਪਸ਼ੂ ਵੀ ਚੰਗੇ ਮਿਲ ਗਏ ਆਪਾਂ ਨੂੰ। ਮੈਂ ਤਾਂ ਮੈਂ ਤਾਂ ਐਂ ਕਹਿੰਦਾ ਸੀ ਵੀ ਪਸ਼ੂ 'ਚ ਨਾ ਵਾਧਾ ਆਪਾਂ ਨੂੰ ਪੂਰਾ, ਇੱਕ ਦੋ ਪਸ਼ੂ ਹੋਰ ਨਾ ਲੈ ਲਈਏ।
ਹੋਰ ਲੈ ਲਓ ਜੀ, ਸਾਂਭ ਲਿਆ ਕਰਾਂਗੇ, ਵਿੱਚ ਹੀ ਸਮਝਿਆ ਕਰਨਗੇ।
ਹੋਰ ਪੰਜਾਹ ਹਜ਼ਾਰ ਤਾਂ ਐਤਕੀ ਬਚ ਰਿਹਾ, ਜਦੋਂ ਉਹ ਪਸ਼ੂ ਹੋਰ ਪਾ ਲਏ ਹੋਰ ਵੱਧ ਬਚਣ ਲੱਗ ਜੂ ਆਪਾਂ ਨੂੰ।
ਹੋਰ ਹੁਣ ਸੱਠ ਸੱਤਰ ਹਜ਼ਾਰ ਜਾਊਗਾ। ਅਹ ਉਹੀ ਗੱਲ ਹੈ, ਫਸਲ 'ਚ ਤਾਂ ਇੰਨੀ ਬਚਤ ਨਹੀਂ ਰਹਿੰਦੀ ਜਿੰਨੀ ਪਸ਼ੂਆਂ 'ਚੋਂ ਰਹਿੰਦੀ ਹੈਗੀ। ਇਹ ਤਾਂ ਆਪਣੀ ਹੱਥਾਂ ਦੀ ਕਮਾਈ ਹੈਗੀ।
ਦੇਖਦੇ ਆਂ ਫਿਰ, ਐਂ ਕਰ ਦਿਆਂਗੇ।
ਹੋਰ ਵਧੀਆ ਜੇ ਲਿਓ ਦੁੱਧ ਵਾਲੇ।
ਪਸ਼ੂ ਤਾਂ ਚੰਗੀ ਲਵਾਂਗੇ ਵੀਰਪਾਲ, ਜਦੋਂ ਚੰਗੀ ਕਮਾਈ ਹੁੰਦੀ ਹੈਗੀ। ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨੀ ਸੀ। ਲੋਕ ਨਾ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਇਆ ਲਾ ਕੇ ਕਦੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਵਾਕਾਂ ਨੂੰ ਭੇਜੀ ਜਾਂਦੇ ਆ, ਉੱਥੇ ਜਾ ਕੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਫੀਸਾਂ ਹੀ ਨਿਕਲਦੀਆਂ ਉਹਨਾਂ ਤੋਂ, ਜਵਾਕ ਗਲਤ ਰਸਤੇ ਪੈ ਜਾਂਦੇ ਆ। ਇੱਧਰ ਮਾਂ ਪਿਓ ਉਡੀਕੀ ਜਾਂਦੇ ਵੀ ਸਾਡਾ ਜਵਾਕ ਕਮਾ ਕੇ ਭੇਜੂਗਾ, ਮਾਂ ਪਿਓ ਕਰਜ਼ਾਈ ਹੋ ਜਾਂਦੇ ਹੈਗੇ।
ਹੋਰ ਜੀ, ਜਿਹਨੇ ਕੰਮ ਕਰਨਾ ਉਹਨਾਂ ਦੀ ਤਾਂ ਉਰੀ ਕੈਨੇਡਾ ਹੈਗੀ। ਜਿਹੜੇ ਹੁਣ ਬਾਹਰ ਭੇਜ ਦਿੰਦੇ ਨੇਗੇ, ਨਹੀਂ ਤਾਂ ਮਾਪਿਓ ਤੋਂ ਦੂਰ ਹੁੰਦੇ ਨੇਗੇ, ਨਾਲੇ ਮਾਪਿਓ 'ਚ ਮੋਹ ਨਹੀਂ ਰਹਿੰਦਾ ਉਹਨਾਂ। ਮਾਪਿਓ ਇੱਥੇ ਲਮਕੀ ਜਾਂਦਾਗਾ, ਜਵਾਕ ਉੱਥੇ ਲਮਕੀ ਜਾਂਦਾ।
ਇਹ ਗੱਲ ਤਾਂ ਤੇਰੀ ਠੀਕ ਹੈਗੀ, ਪਰ ਉਹਨਾਂ ਦੀ ਮਜਬੂਰੀ ਹੁੰਦੀ ਹੈ, ਉਹਨਾਂ ਨੂੰ ਐਂ ਵੀ ਉੱਥੋਂ ਕਮਾ ਕੇ ਭੇਜਣਗੇ। ਉਰੇ ਜਵਾਕ ਨਾ ਕੰਮ ਕਰਨ ਤੋਂ ਡਰਦੇ ਐ, ਪਸ਼ੂਆਂ ਦੇ ਗੋਹੇ 'ਚ ਹੱਥ ਮਾਰਨ ਤੋਂ, ਨੀਰੇ ਤੋਂ ਡਰਦੇ ਐ ਜਵਾਕ। ਉਹਨਾਂ ਨੂੰ ਐਂ ਵੀ ਉੱਥੇ ਜਾ ਕੇ ਐਸ਼ ਕਰੀਏ, ਵੀ ਉਹ ਪਤਾ ਨਹੀਂ ਲੱਗਦਾ ਕੰਮ ਤਾਂ ਉੱਥੇ ਵੀ ਗੋਹਾ ਹੀ ਸੁੱਟਣਾ ਪੈਂਦਾ ਹੈਗਾ।
ਨਾਲੇ ਬਾਕੀ ਅੱਜ ਕੱਲ ਦੇ ਬੱਚੇ ਰੋਕ ਟੋਕ ਨਹੀਂ ਨਾ ਚੱਲਦੇ ਮਾਪਿਓ ਦੀ।
ਹਾਂ, ਉੱਥੇ ਆਜ਼ਾਦੀ ਹੈਗੀ, ਮਾਂ ਪਿਓ ਨੇ ਕਿਹੜਾ ਦੇਖਣਾ ਹੈਗਾ ਵੀ ਕੀ ਕਰਦੇ ਫਿਰਦੇ ਹੈਗੇ। ਉਰੇ ਮਾਂ ਪਿਓ ਇਹਨਾਂ ਨੂੰ ਕੰਮ ਨੂੰ ਕਹਿੰਦਾ, ਜਦੋਂ ਕੰਮ ਨੂੰ ਕਹਿੰਦਾ ਬੁਰਾ ਲੱਗਦਾ ਹੈਗਾ।
ਹੋਰ ਹੁਣ ਅੱਖਾਂ ਤੋਂ ਦੂਰ ਨੇ ਜੀ, ਕੁਸੀ ਬਣੀ ਜਾਵੇ, ਆਪਾਂ ਤਾਂ ਕੇਰਾਂ ਬੱਚੇ ਨੂੰ ਤੋਰ ਦਿੰਦੇ ਨੇ, ਮੁੜ ਕੇ ਦੇਖਦੇ ਨਹੀਂਗੇ।
ਤੋਰਨਾ ਤਾਂ ਵੀਰਪਾਲ ਕਿਹੜਾ ਸੌਖਾ ਹੈਗਾ, ਬਹੁਤ ਰੁਪਈਏ ਲੱਗਦੇ ਆ, ਮਾਂ ਪਿਓ ਇੱਥੇ ਕਰਜ਼ਾਈ ਹੋ ਜਾਂਦਾ, ਜ਼ਮੀਨਾਂ ਵਿਕ ਜਾਂਦੀਆਂ ਨੇ।
ਉਹਨਾਂ ਨੂੰ ਤਾਂ ਚੰਬ ਹੋ ਜਾਂਦਾ ਨਾ ਵੀ ਅਸੀਂ ਕੈਨੇਡਾ ਅਮਰੀਕਾ ਆ ਗਏ।
ਦੀਦੀ, ਦੀਦੀ ਘਰੇ ਹੋ ਤੁਸੀਂ?
ਕੀ ਗੱਲ ਹੋ ਗਈ ਅਮਨ, ਰੋਂਦੀ ਕਿਉਂ ਨਹੀਂ ਐ?
ਇਹਨਾਂ ਦਾ ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋ ਗਿਆ?
ਹਾਂ, ਮਾਨਸਾ ਗਏ ਸੀ।
ਕਿੱਥੇ ਹੋ ਗਿਆ? ਕੋਈ ਪਤਾ ਨਹੀਂ ਲੱਗਿਆ ਫਿਰ?
ਨਾ।
ਕੋਈ ਨਾ, ਰੋ ਨਾ, ਚੱਲ ਆਪਾਂ ਕਰਦੇ ਆਂ ਪਤਾ। ਰੋ ਨਾ, ਬਸ ਚੁੱਪ ਕਰ ਜਾ ਤੂੰ।
aman, ਤੂੰ ਗਈ ਨਹੀਂ ਭਾਈ ਫਿਰ ਮਾਨਸਾ?
ਬਾਈ, ਮੇਰੇ ਕੋਲੇ ਪੈਸੇ ਨਹੀਂ ਹੈਗੇ, ਬਚਾ ਲਓ ਉਹਨਾਂ ਨੂੰ।
ਕੋਈ ਨਾ, ਤੂੰ ਰੋ ਨਾ,
ਮੈਂ ਜਾਣਾ ਭਾਈ, ਹੈਗੇ ਆ ਮੇਰੇ ਕੋਲੇ ਪੈਸੇ, ਤੁਸੀਂ ਫਿਕਰ ਨਾ ਕਰੋ।
aman ਪੁੱਤ, ਇੱਧਰ ਲੈ ਕੇ ਬਹਿ ਜਾ, ਕਿੰਨਾ ਤਾਂ ਹਨੇਰਾ ਹੋ ਰਿਹਾ ਹੈਗਾ। ਆਉਂਦੇ ਨੇਗੇ ਹੁਣ ਤਾਂ, ਠੀਕ ਹੈਗਾ Gogi. ਲੈ ਆ ਆ ਗਏ। ਹੋਰ ਠੀਕ ਆ ਪੁੱਤ?
ਠੀਕ ਹੋ ਤੁਸੀਂ?
ਹਾਂ ਮੰਮੀ ਠੀਕ ਆ।
ਠੀਕ ਹੈ Gogi ਹੁਣ?
ਹਾਂ ਠੀਕ ਆ। ਜੇ ਬਾਈ ਟਾਈਮ ਤੇ ਨਾ ਪਹੁੰਚਦਾ ਮਾਤਾ, ਫੇਰ ਨਹੀਂ ਮੈਂ ਬਚਦਾ ਸੀ।
ਜਾ ਓਏ ਕਮਲਿਆ, ਐ ਤੈਨੂੰ ਕੁਛ ਹੋਣ ਦੇਣਾ ਮੈਂ? ਫਿਰ ਵੀ ਇੱਕ ਢਿੱਡੋ ਜੰਮਿਆਂਗੇ।
ਬਾਈ ਕਿੰਨਾ ਖਰਚਾ ਆ ਗਿਆ ਹੋਊਗਾ ਹਸਪਤਾਲ 'ਚ? ਮੈਂ ਤੇਰੇ ਵਾਪਸ ਕਰ ਦੂੰਗਾ ਪੈਸੇ, ਮੈਨੂੰ ਦੱਸ ਦੇ ਕਿੰਨੇ ਨੇ।
Gogi, ਇਹ ਕੀ ਬੋਲਦਾ ਤੂੰ? ਤੂੰ ਸਾਡੇ ਪਰਿਵਾਰ ਦਾ ਗਾ ਮੈਂਬਰ ਹੈ, ਫਿਰ ਕੀ ਹੋ ਗਿਆ ਜੇ ਅਸੀਂ ਪੈਸੇ ਲਾਤੇ? ਤੂੰ ਨਹੀਂ ਸਾਡਾ ਕੁਛ ਲੱਗਦਾ।
Gogi, ਤੂੰ ਚੁੱਪ ਕਰਕੇ ਆਰਾਮ ਕਰ, ਤੂੰ ਇਸ ਤੋਂ ਬਾਅਦ ਪੈਸਿਆਂ ਦਾ ਨਾ ਪੁੱਛੀ ਵੀ ਕਿੰਨੇ ਲੱਗੇ ਹੈਗੇ। ਬਸ ਤੂੰ ਠੀਕ ਹੋ ਗਿਆ, ਮੈਨੂੰ ਇੰਨੇ ਹੀ ਵਧੀਆ ਹੈਗਾ।
ਨਹੀਂ ਪੁੱਛਦਾ ਬਾਈ, ਪਰ ਆਰਾਮ ਹੈ ਮੈਂ ਇੱਕ ਸ਼ਰਤ ਤੇ ਕਰੂੰਗਾ। ਪਹਿਲਾਂ ਵੀਰਪਾਲ ਨੂੰ ਕਹੋ ਵੀ ਚੁੱਲ੍ਹਾ ਇੱਕ ਕਰੋ।
ਸਾਨੂੰ ਤਾਂ ਕੋਈ ਇਤਰਾਜ਼ ਨਹੀਂ Gogi, ਤੂੰ aman ਨੂੰ ਪੁੱਛ ਲੈ।
ਦੀਦੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਜੇ ਤੁਸੀਂ ਨਾ ਚਾਹੁੰਦੇ ਤਾਂ ਬਾਈ ਕਦੇ ਵੀ ਇਹਨਾਂ ਦਾ ਇਲਾਜ ਨਾ ਕਰਾ ਸਕਦਾ। ਮੈਂ ਹਮੇਸ਼ਾ ਪੈਸੇ ਨੂੰ ਅਹਿਮੀਅਤ ਦਿੱਤੀ ਤੇ ਤੁਸੀਂ ਰਿਸ਼ਤਿਆਂ ਨੂੰ। ਮੈਨੂੰ ਮਾਫ ਕਰ ਦਿਓ।
ਕੋਈ ਨਾ ਅਮਨ, ਮਾਫੀ ਵਾਲੀ ਕਿਹੜੀ ਗੱਲ ਹੈਗੀ? ਜੇ ਅਸੀਂ ਨਹੀਂ ਭਲਾ ਕੰਮ ਆਵਾਂਗੇ, ਹੋਰ ਕੌਣ ਆਊਗਾ? ਭੈਣ ਭਾਈ ਦੇ ਭੈਣ ਭਾਈ ਕੰਮ ਆਉਂਦਾ ਹੁੰਦਾ ਹੈਗਾ।
ਸ਼ੁਕਰ ਹੈ ਰੱਬਾ, ਮੇਰੇ ਪੁੱਤ ਨੂੰਹਾਂ ਇੱਕ ਕਰਤੇ।
ਅਮਨ, ਮੈਂ ਤਾਂ ਤੈਨੂੰ ਨਾ ਹਮੇਸ਼ਾ ਆਪਦੀ ਛੋਟੀ ਭੈਣ ਹੀ ਸਮਝਿਆ।
ਬਸ ਦੀਦੀ, ਮੈਂ ਹੁਣ ਅੱਡ ਨਹੀਂ ਰਹਿਣਾ, ਮੈਂ ਤੁਹਾਡੇ ਨਾਲ ਹੀ ਰਹਿਣਾ।
ਹੈ ਕਮਲੀ, ਮੈਂ ਕਿਦੋਂ ਕਹਿੰਦੀ ਆ ਵੀ ਆਪਾਂ ਇਕੱਠੇ ਨਹੀਂ ਹੁੰਦੇ? ਸਮਾਂ ਦੀ ਆਪਣਾ ਇੱਕ ਚੁੱਲ੍ਹਾ ਹੋ ਜੇ ਵਧੀਆ, ਮੈਂ ਤਾਂ ਖੁਸ਼ ਹੈਗੀ ਇਸ ਗੱਲ ਤੇ।
ਵੀਰਪਾਲ, ਮੈਂ ਤਾਂ ਨਾ ਦੁੱਧ ਲੱਸੀ ਘਿਓ ਨੂੰ ਹੀ ਤਰਸ ਗਿਆ ਸੀ, ਕੱਲੀ ਨੌਕਰੀ ਨਾਲ ਤਾਂ ਮੇਰੇ ਘਰ ਦਾ ਗੁਜ਼ਾਰਾ ਹੀ ਹੁੰਦਾ ਸੀ।
ਸਾਂਝੇ ਪਰਿਵਾਰ ਵਾਲੀ ਰੀਸ ਕਿੱਥੇ ਆ Gogi? ਅੱਡ ਹੋ ਕੇ ਤਾਂ ਨਾ ਚੁੱਲ੍ਹਾ ਵੀ ਨਹੀਂ ਚੱਲਦਾ। ਇਹ ਤਾਂ ਲੋਕਾਂ ਨੂੰ ਐ ਵੀ ਅੱਡ ਹੋ ਕੇ ਅਸੀਂ ਪਤਾ ਨਹੀਂ ਕੀ ਕੁਛ ਕਰ ਲਾਂਗੇ, ਨੂਨ ਤੇਲ ਵੀ ਨਹੀਂ ਲਿਆਂਦਾ ਜਾਂਦਾ, ਖਰਚੇ ਤੋਰਨੇ ਤਾਂ ਬਾਹਲੀ ਵੱਡੀ ਗੱਲ ਹੈਗੀ।
ਪੁੱਤ, ਕਿਹੜਾ ਮੈਨੂੰ ਤੁਸੀਂ ਪੈਸੇ ਦਿੰਦੇ ਸੀ ਨਾ, ਮੈਂ ਇਕੱਠੇ ਕਰਕੇ ਸੀਗੇ, ਅੰਦਰ ਪਏ ਨੇਗੇ ਉਹ, ਤੁਸੀਂ ਆਪਦਾ ਖਰਚਾ ਤੁਸੀਂ ਤੋਰ ਲਿਓ। ਦਵਾਈ ਤਾਂ ਮੈਨੂੰ ਤੇਰਾ ਵੱਡਾ ਭਾਈ ਲਿਆ ਦਿੰਦਾ ਸੀ ਆਪਦੇ ਕੋਲ।
ਉਹ ਵੈਸੇ ਤਾਂ ਮਾਂ ਤੂੰ ਆਪਦੇ ਕੋਲ ਹੀ ਰੱਖ ਲੈ।
ਪੁੱਤ, ਮੈਨੂੰ ਕਿਹੜਾ ਪੈਸਿਆਂ ਦੀ ਵਾਹਲੀ ਲੋੜ ਹੈਗੀ, ਸਾਰਾ ਤਾਂ ਖਰਚਾ ਤੁਸੀਂ ਚੱਕਦੇ ਹੋ ਮੇਰਾ। ਉਹ ਲੈ ਜੀ, ਹਸਪਤਾਲ 'ਚ ਬਥੇਰਾ ਖਰਚਾ ਹੋ ਗਿਆ। ਚਾਹ ਗੁੜ ਲਿਆਈ ਪੁੱਤ, ਚੁੱਲ੍ਹੇ ਦਾ ਸਮਾਨ ਸਾਰਾ ਮੁੱਕਿਆ ਪਿਆ ਗਾ।
ਚੱਲ Gogi, ਮੈਂ ਤੈਨੂੰ ਨਾ ਦੁੱਧ ਦਾ ਗਲਾਸ ਲਿਆ ਕੇ ਦਿੰਨੀ ਆ ਗਰਮ ਗਰਮ ਦਾ, ਉਹ ਪੀ ਲਈ, ਦਿਨਾਂ 'ਚ ਸਿਹਤ ਠੀਕ ਹੋ ਜੂਗੀ। ਅਮਨ ਵੀ ਲਿੱਸੀ ਹੋਈ ਪਈ ਐ।
ਸੱਚ ਦੱਸਾਂ ਦੀਦੀ, ਮੈਨੂੰ ਤਾਂ ਵੱਖ ਹੋ ਕੇ ਅਹਿਸਾਸ ਹੋਇਆ। ਇਹ ਤਾਂ ਡਿਊਟੀ ਤੇ ਚਲੇ ਜਾਂਦੇ ਸੀ, ਮੈਂ ਸਾਰਾ ਦਿਨ ਇਕੱਲੀ ਬੈਠੀ ਰਹਿੰਦੀ ਸੀ। ਮੇਰਾ ਤਾਂ ਜਮੀ ਜੀ ਨਹੀਂ ਲੱਗਿਆ ਤੁਹਾਡੇ ਬਿਨਾਂ।
ਚਲੋ ਭਾਈ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਜਾਣੀਦਾ। ਆ ਜਾ Gogi, ਅੰਦਰ ਚੱਲਦੇ ਆਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਹਰ ਵੀਡੀਓ ਤੇ ਆਪਦੇ ਸੁਝਾਅ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਜਿਹੜੇ ਉਹਨਾਂ ਚੋਂ ਵਧੀਆ ਕਮੈਂਟ ਕਰਦੇ ਆ, ਫਿਰ ਅਸੀਂ ਉਹਨਾਂ ਦੇ ਨਾਂ ਅਗਲੀ ਵੀਡੀਓ ਦੇ ਵਿੱਚ ਬੋਲਦੇ ਆ। ਜਿਨ੍ਹਾਂ ਨੇ ਕਮੈਂਟ ਵਧੀਆ ਕੀਤੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: Jaswant Singh Bahadarpur, Daljit Kaur U S A, Kamal Kamalpreet Joshi, Manjeet U K, Karamjit Boha, Karan Moosa, Surjit Kaur Australia, Sukhpal Australia, Inderjit Khalsa, Paramjit Singh Grewal, Rupinderdeep Singh, Nirpal Singh Bhamme, Deep Kaur Bhaini Bagha. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ ਤੇ ਤੁਸੀਂ ਵੀ ਵਧੀਆ ਕਮੈਂਟ ਕਰਿਆ ਕਰੋ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲਿਆ ਕਰਾਂਗੇ। ਤੇ ਇੱਕ ਸਾਡੀ ਹੋਰ ਬੇਨਤੀ ਹੈ, ਤੁਸੀਂ ਸਾਡੀ ਵੀਡੀਓ ਤਾਂ ਦੇਖਦੇ ਹੋ, ਬਹੁਤ ਪਿਆਰ ਦਿੰਦੇ ਹੋ, ਪਰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਤੁਸੀਂ ਉਹ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਬੈਲ ਆਈਕਨ ਹੈ, ਘੰਟੀ ਵਾਲਾ ਬਟਨ, ਉਹਨੂੰ ਦੱਬ ਦਿਓ। ਜਦੋਂ ਵੀ ਅਸੀਂ ਵੀਡੀਓ ਪਾਉਣੇ ਆ ਤਾਂ ਤੁਹਾਡੇ ਕੋਲ ਬੈਲ ਵੱਜਿਆ ਕਰੂਗੀ, ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚਿਆ ਕਰੂਗੀ। ਜੇ ਤੁਸੀਂ ਬੈਲ ਆਈਕਨ ਨਹੀਂ ਦੱਬਿਆ ਹੋਇਆ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਆਪਣੀ ਵੀਡੀਓ ਕਦੋਂ ਆਉਂਦੀ ਹੈ। ਆਪਣੀ ਵੀਡੀਓ ਵੀਰਵਾਰ ਨੂੰ ਨੌ ਵੱਜ ਕੇ ਛੇ ਮਿੰਟਾਂ ਤੇ ਸਵੇਰੇ ਤੇ ਐਤਵਾਰ ਨੂੰ ਨੌ ਵੱਜ ਕੇ ਛੇ ਮਿੰਟਾਂ ਤੇ ਸਵੇਰੇ ਆਉਂਦੀ ਹੈ। ਸਾਰੇ ਪਿਆਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।